ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਦਿੱਲੀ ਦੇ ਅੰਦਰ ਗੁਰਦੁਆਰਾ ਸੀਸਗੰਜ ਸਾਹਿਬ ਸਥਾਪਿਤ ਕਰਨ ਦੇ ਵਿੱਚ ਰਿਆਸਤ ਜੀਂਦ ਦਾ ਯੋਗਦਾਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੋਲਾਂ ਸੌ ਪਚੱਤਰ ਈਸਵੀ ਦੇ ਵਿੱਚ ਦਿੱਲੀ ਦੀ ਧਰਤੀ ਦੇ ਉੱਤੇ ਮਨੁੱਖੀ ਹੱਕਾਂ ਦੀ ਤਰਜਮਾਨੀ ਕਰਦਿਆਂ ਹੋਇਆਂ, ਉਹਨਾਂ ਦੀ ਰੱਖਿਆ ਕਰਦਿਆਂ ਹੋਇਆਂ ਲਾਮਿਸਾਲ ਸ਼ਹਾਦਤ ਦੇ ਕੇ ਜਾਂਦੇ ਨੇ। ਤਕਰੀਬਨ ਕੋਈ ਕਹਿ ਲਈਏ ਆਪਾਂ ਸੌ ਸਾਲ ਤੋਂ ਬਾਅਦ ਜਦੋਂ ਸਤਾਰਾਂ ਸੌ ਤਿਰਾਸੀ ਈਸਵੀ ਦੇ ਵਿੱਚ ਸਰਦਾਰ ਬਘੇਲ ਸਿੰਘ ਹੋਰ ਸਿੱਖ ਜਥੇਦਾਰਾਂ ਦੇ ਨਾਲ ਦਿੱਲੀ ਦੇ ਉੱਤੇ ਕਬਜ਼ਾ ਕਰ ਲੈਂਦੇ ਆ ਤੇ ਉਦੋਂ ਬਾਅਦ ਦੇ ਵਿੱਚ ਖਾਲਸੇ ਦੇ ਪਾਏ ਹੋਏ ਗੁਰਮਤਿ ਦੇ ਅਨੁਸਾਰ ਦਿੱਲੀ ਦੇ ਵਿੱਚ ਗੁਰੂ ਸਾਹਿਬਾਂ ਦੇ ਨਾਲ ਸੰਬੰਧਿਤ ਸਥਾਨਾਂ ਦੀਆਂ ਨਿਸ਼ਾਨਦੇਹੀਆਂ ਕੀਤੀਆਂ ਗਈਆਂ। ਇਹ ਤੁਹਾਨੂੰ ਪਤਾ ਹੀ ਹੋਏਗਾ ਵੀ ਉਸ ਵਕਤ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਸਥਾਨ ਸੀਗਾ, ਉਹ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੇ ਲੱਭਿਆ। ਪਹਿਲਾਂ ਤੇ ਉਹ ਥਾਂ ਦੀ ਨਿਸ਼ਾਨਦੇਹੀ ਨਹੀਂ ਹੋ ਰਹੀ ਸੀਗੀ। ਫਿਰ ਉਹਨਾਂ ਨੇ ਬਜ਼ੁਰਗ ਇਕੱਠੇ ਕੀਤੇ, ਉਹਨਾਂ ਦੇ ਵਿੱਚ ਇੱਕ ਮਾਸ਼ਕੀ ਦੀ ਧੀ ਸੀਗੀ, ਉਹ ਵੀ ਬਜ਼ੁਰਗ ਅਵਸਥਾ ਦੇ ਵਿੱਚ ਸੀਗੀ। ਉਹਨੇ ਦੱਸਿਆ ਵੀ ਮੈਨੂੰ ਪਤਾ ਹੈ ਕਿਉਂਕਿ ਮੇਰੇ ਪਿਤਾ ਨੇ ਮੈਨੂੰ ਦੱਸਿਆ ਸੀਗਾ। ਉਹਨੇ ਉਹ ਥਾਂ ਆਪਣੀ ਮਸ਼ਕ ਦੇ ਪਾਣੀ ਦੇ ਨਾਲ ਧੋਤਾ ਵੀ ਸੀਗਾ, ਉਸ ਚੌਂਕੇ ਨੂੰ ਜਿੱਥੇ ਗੁਰੂ ਸਾਹਿਬ ਦੀ ਸ਼ਹੀਦੀ ਹੋਈ। ਉਹ ਫਿਰ ਕੁਤਵਾਲੀ ਦੇ ਕੋਲ ਜਿਹੜਾ ਬੋਹੜ ਦਾ ਰੁੱਖ ਸੀਗਾ ਉੱਥੇ ਲੈ ਕੇ ਆਈ, ਉੱਥੇ ਦਿਖਾਇਆ ਉਹ ਜਗ੍ਹਾ ਨੂੰ ਤੇ ਨਾਲ ਦੱਸਿਆ ਵੀ ਚੌਂਕੇ ਵਾਲੀ ਜਗ੍ਹਾ ਦੇ ਉੱਤੇ ਹੁਣ ਮਸਜਿਦ ਦੀ ਕੰਧ ਆ ਗਈ ਹੈ ਤੇ ਕਾਫੀ ਹਿੱਸਾ ਉਹਦੇ ਅੰਦਰ ਚਲਾ ਗਿਆ। ਫਿਰ ਆਪਾਂ ਨੂੰ ਪਤਾ ਹੈ ਉਸ ਤੋਂ ਬਾਅਦ ਦੇ ਵਿੱਚ ਸਰਦਾਰ ਬਘੇਲ ਸਿੰਘ ਹੋਣਾਂ ਨੇ ਉਹ ਕੰਧ ਢਾਈ, ਇੱਥੇ ਫਿਰ ਜਿਹੜੀ ਇਮਾਰਤ ਸੀਗੀ ਧਰਮਸ਼ਾਲਾ ਦੀ ਉਹ ਬਣਾ ਦਿੱਤੀ ਗਈ। ਸਮਾਂ ਆਪਣੇ ਗੇੜ ਦੇ ਨਾਲ ਚੱਲਿਆ। ਉਦੋਂ ਬਾਅਦ ਦੇ ਵਿੱਚ ਇਹ ਸਥਾਨ ਮੁਸਲਮਾਨਾਂ ਦੇ ਦੁਆਰਾ ਫਿਰ ਢਾਹ ਦਿੱਤਾ ਜਾਂਦਾ ਹੈਗਾ ਜੀ। ਫਿਰ ਜਦੋਂ ਅਠਾਰਾਂ ਸੌ ਸਤਵੰਜਾ ਈਸਵੀ ਦਾ ਗਦਰ ਹੋਇਆ ਹੈ ਜੀ, ਤੇ ਉਦੋਂ ਜਿਹੜੀਆਂ ਸਿੱਖ ਰਿਆਸਤਾਂ ਸੀਗੀਆਂ ਇਹਨਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਹੈ ਜੀ, ਕਿਉਂਕਿ ਪੂਰਬੀਆਂ ਨੇ ਰਣਜੀਤ ਸਿੰਘ ਦਾ ਰਾਜ ਵੀ ਤਬਾਹ ਕੀਤਾ ਸੀਗਾ ਜੀ, ਹੋਰ ਵੀ ਕਈ ਗੱਲਾਂ ਮਾਇਨਾ ਰੱਖਦੀਆਂ ਸੀਗੀਆਂ। ਤੇ ਚਲੋ ਇਹਦੇ ਵਿੱਚ ਰਿਆਸਤ ਜੀਂਦ ਦਾ ਵੀ ਬੜਾ ਵੱਡਾ ਯੋਗਦਾਨ ਸੀਗਾ, ਅੰਗਰੇਜ਼ਾਂ ਨੂੰ ਸਹਿਯੋਗ ਸੀਗਾ। ਵਾਇਸਰਾਏ ਨੇ ਬਕਾਇਦਾ ਚਿੱਠੀਆਂ ਲਿਖ ਕੇ ਜਿਹੜੇ ਉਦੋਂ ਦੇ ਰਿਆਸਤ ਜੀਂਦ ਦੇ ਮਹਾਰਾਜਾ ਸੀਗੇ ਸਰੂਪ ਸਿੰਘ, ਉਹਨਾਂ ਦੀ ਬਹੁਤ ਉਸਤਤ ਕੀਤੀ। ਲੈਪਲ ਗ੍ਰਿਫਨ ਨੇ ਵੀ ਕਾਫੀ ਉਹਨਾਂ ਦੇ ਬਾਰੇ ਦੇ ਵਿੱਚ ਲਿਖਿਆ ਕੀਤਾ।
ਜਿਸ ਵਕਤ ਇਨਾਮ ਦਿੱਤੇ ਜਾ ਰਹੇ ਸੀਗੇ ਤੇ ਮਹਾਰਾਜਾ ਸਰੂਪ ਸਿੰਘ ਉਹਨਾਂ ਨੂੰ ਵੀ ਇਨਾਮ ਦਿੱਤਾ ਜਾਣਾ ਸੀਗਾ, ਉਹਨਾਂ ਨੇ ਵਾਇਸਰਾਏ ਤੇ ਪ੍ਰਿਵੀ ਕੌਂਸਲ ਨੂੰ ਇਹ ਗੱਲ ਆਖੀ ਵੀ ਜੇ ਤੁਹਾਨੂੰ ਲੱਗਦਾ ਵੀ ਮੇਰੀ ਸੇਵਾ ਤੁਹਾਡੇ ਕੰਮ ਆਈ ਹੈ ਤੇ ਤੁਸੀਂ ਮੈਨੂੰ ਕੁਝ ਦੇਣਾ ਚਾਹੁੰਦੇ ਹੋ, ਤੇ ਫਿਰ ਮੈਂ ਤੁਹਾਡੇ ਕੋਲੋਂ ਇਹੋ ਚੀਜ਼ ਮੰਗਦਾ ਵੀ ਦਿੱਲੀ ਦੇ ਵਿੱਚ ਮੇਰੇ ਗੁਰੂ ਦਾ ਸ਼ਹੀਦੀ ਅਸਥਾਨ ਹੈਗਾ ਤੇ ਉਹਦੇ ਉੱਤੇ ਮੁਸਲਮਾਨਾਂ ਨੇ ਕਬਜ਼ਾ ਕੀਤਾ ਹੋਇਆ ਹੈ ਤੇ ਤੁਸੀਂ ਉਹ ਥਾਂ ਮੈਨੂੰ ਦੇ ਦਿਓ, ਮੈਂ ਆਪਣੇ ਗੁਰੂ ਦਾ ਸਥਾਨ ਬਣਾਉਣਾ ਚਾਹੁੰਦਾ। ਅੰਗਰੇਜ਼ ਸਹਿਮਤ ਹੋ ਗਏ। ਜਦੋਂ ਉਹਨਾਂ ਨੇ ਪਤਾ ਕੀਤਾ, ਇਨਕੁਆਇਰੀ ਕੀਤੀ ਵੀ ਬਿਲਕੁਲ ਠੀਕ ਹੈ, ਥਾਂ ਇਹਨਾਂ ਦਾ ਬਣਦਾ ਹੈਗਾ, ਅੰਗਰੇਜ਼ਾਂ ਨੇ ਦੇ ਦਿੱਤਾ ਉਹ ਥਾਂ। ਤੇ ਇੱਥੇ ਫਿਰ ਉਹ ਜਗ੍ਹਾ ਜਿਹੜੀ ਮਸਜਿਦ ਦੇ ਅੰਦਰ ਕਬਜ਼ਾਈ ਹੋਈ ਸੀਗੀ, ਉਹ ਕੰਧਾਂ ਢਾਹ ਕੇ ਤੇ ਫਿਰ ਇੱਥੇ ਮਹਾਰਾਜਾ ਸਰੂਪ ਸਿੰਘ ਹੋਣਾ ਨੇ ਗੁਰਦੁਆਰਾ ਬਣਾ ਦਿੱਤਾ। ਉਦੋਂ ਬਾਅਦ ਦੇ ਵਿੱਚ ਮੁਸਲਮਾਨਾਂ ਨੇ ਕਲਕੱਤੇ ਜਾ ਕੇ ਡਿਗਰੀ ਲੈ ਆਂਦੀ ਕੋਰਟ ਤੋਂ, ਸਟੇ ਲੈ ਲਈ ਇਸ ਥਾਂ ਦੇ ਉੱਤੇ। ਫਿਰ ਬਾਅਦ ਦੇ ਵਿੱਚ ਇਹਦੇ ਉੱਤੇ ਕਬਜ਼ਾ ਕੀਤਾ, ਉਹ ਥਾਂ ਢਾਹ ਦਿੱਤੀ ਜਿਹੜੀ ਬਣੀ ਹੋਈ ਸੀ ਗੁਰੂ ਸਾਹਿਬ ਦੀ। ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਜੀਂਦ ਰਿਆਸਤ ਦੇ ਮਹਾਰਾਜਾ ਰਘਬੀਰ ਸਿੰਘ ਸੀਗੇ, ਉਹਨਾਂ ਨੇ ਫਿਰ ਪ੍ਰਿਵੀ ਕੌਂਸਲ ਤੱਕ, ਲੰਡਨ ਤੱਕ ਪੈਰਵਾਈ ਕੀਤੀ ਤੇ ਉੱਥੋਂ ਫਿਰ ਉਹਨਾਂ ਨੇ ਇਹ ਰੁਕਾ ਕਢਵਾਇਆ ਵੀ ਅਠਾਰਾਂ ਸੌ ਸਤਵੰਜਾ ਦੇ ਵਿੱਚ ਜਿਹੜੀਆਂ ਵੀ ਅਲਾਟਮੈਂਟਾਂ ਜਿਵੇਂ ਵੀ ਕੀਤੀਆਂ ਗਈਆਂ ਸਨ, ਉਹਨਾਂ ਨੂੰ ਉਸੇ ਤਰ੍ਹਾਂ ਹੀ ਬਰਕਰਾਰ ਰੱਖਿਆ ਜਾਵੇ, ਕਿਸੇ ਨੂੰ ਵੀ ਮਨਸੂਖ ਨਹੀਂ ਕੀਤਾ ਜਾ ਸਕਦਾ, ਕੋਰਟ ਦੇ ਵਿੱਚੋਂ ਕਿਸੇ ਦੇ ਲਈ ਕੋਈ ਡਿਗਰੀ ਹਾਸਲ ਨਹੀਂ ਕੀਤੀ ਜਾ ਸਕਦੀਗੀ। ਤੇ ਮਹਾਰਾਜਾ ਰਘਬੀਰ ਸਿੰਘ ਜੀਂਦ ਉਹਨਾਂ ਨੇ ਇਹ ਥਾਂ ਮੁੜ ਲਈ। ਇੱਥੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜਿਹੜੀ ਸ਼ਾਨਦਾਰ ਇਮਾਰਤ ਉਸਾਰੀ। ਉੱਨੀ ਸੌ ਤੀਹ ਤੱਕ ਉਹ ਇਮਾਰਤ ਰਹੀ। ਫਿਰ ਉਸ ਤੋਂ ਬਾਅਦ ਉੱਨੀ ਸੌ ਤੀਹ ਦੇ ਵਿੱਚ ਕਿਉਂਕਿ ਇਮਾਰਤ ਛੋਟੀ ਹੋ ਗਈ ਸੀ, ਹੋਰ ਜ਼ਰੂਰਤ ਸੀ ਵਧਾਉਣ ਦੇ ਲਈ, ਫਿਰ ਉਦੋਂ ਉਹ ਇਮਾਰਤ ਵਧਾ ਦਿੱਤੀ ਗਈ। ਫਿਰ ਉਸ ਤੋਂ ਬਾਅਦ ਅਗਲੀ ਇਮਾਰਤ ਹੈ ਜਿਹੜੀ ਉਹ ਹੋਂਦ ਵਿੱਚ ਆਈ। ਸੋ ਇਸ ਤਰ੍ਹਾਂ ਜੀਂਦ ਰਿਆਸਤ ਦਾ ਬੜਾ ਵੱਡਾ ਯੋਗਦਾਨ ਹੈ। ਜਦੋਂ ਉਹਨਾਂ ਨੂੰ ਕੁਝ ਮੰਗਣ ਲਈ ਆਖਿਆ ਸੀ ਅੰਗਰੇਜ਼ਾਂ ਨੇ, ਤੇ ਉਹਨਾਂ ਨੇ ਇਹੀਓ ਮੰਗਿਆ ਵੀ ਸਾਨੂੰ ਸਿਰਫ ਸਾਡੇ ਗੁਰੂ ਦਾ ਸ਼ਹੀਦੀ ਅਸਥਾਨ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।